ਪੰਜਾਬ 'ਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਅਤੇ ਲਗਾਤਾਰ ਦਿਨੋਂ ਦਿਨ ਨਸ਼ਾ ਵੱਧਦਾ ਜਾ ਰਿਹਾ ਹੈ, ਜਿਸ ਨਾਲ ਨੌਜਵਾਨਾਂ ਦੀਆਂ ਲਗਾਤਾਰ
ਕਵਰਦੀਪ ਸਿੰਘ ਹਾਂਜੀ।
ਗੁਰਦੀਪ ਸਿੰਘ।
ਮੌਤਾਂ ਹੋ ਰਹੀਆਂ ਹਨ। ਇਸੇ ਤਰ੍ਹਾਂ ਦਾ ਅੱਜ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਹੋਰ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਦੀ ਪਹਿਚਾਣ ਕੰਵਰਦੀਪ ਸਿੰਘ ਪੁੱਤਰ ਗੁਰਦੀਪ ਸਿੰਘ, ਉਮਰ ਪੱਚੀ ਸਾਲ, ਵਾਸੀ ਤਲਵੰਡੀ ਨਾਹਰ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੋ ਤਿੰਨ ਦਿਨ ਤੋਂ ਘਰੋਂ ਲਾਪਤਾ ਸੀ ਅਤੇ ਨੌਜਵਾਨ ਦੀ ਲਾਸ਼ ਦੇ ਨਜ਼ਦੀਕ ਪਈਆਂ ਸਨ ਸਰਿੰਜਾਂ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਤੁਹਾਡੇ ਪਰਿਵਾਰਕ ਜੀ ਦੀ ਕਵ- ਕਵਰਦੀਪ ਸਿੰਘ ਦੀ ਡੈੱਡ ਬੋਡੀ ਮਿਲੀ ਹੈ ਬਿਜਲੀ ਘਰੋਂ, ਤੇ ਕੀ ਸੀ ਮਾਮਲਾ ਜੀ?
ਇਹ ਘਰੋਂ ਤਾਂ ਦਵਾਈ ਲੈਣ ਆਇਆ ਸੀ, ਬਾਅਦ ਚ ਮਤਲਬ ਕਿ ਪਤਾ ਲੱਗਿਆ ਕਿ ਇੱਥੇ ਆ ਕੇ ਨੇ ਚਿੱਟਾ ਲਾਇਆ ਵਾ, ਚਿੱਟਾ ਲਾਉਣ ਕਰਕੇ ਇਹਦੀ ਮੌਤ ਹੋਈ ਆ। ਮਤਲਬ ਕਿ ਕਾਫੀ ਇਹਨੂੰ ਡੱਕੀਦਾ ਕਿ ਨਾ ਇਹ ਕੰਮ ਕਰ, ਪਰ ਹਟਦਾ ਨਹੀਂ। ਫਿਰ ਚਿੱਟਾ ਇਹਨੂੰ ਕਾਫੀ ਮਿਲ ਜਾਂਦਾ ਸੀ, ਪਤਾ ਨਹੀਂ ਕਿੱਥੋਂ ਮਿਲਦਾ ਇੰਨਾ ਚਿੱਟਾ, ਇਹਦੇ ਕੋਲ ਕਿੱਥੋਂ ਆਉਂਦਾ ਵਾ, ਇਹ ਸਾਨੂੰ ਕੋਈ ਨਹੀਂ ਸਮਝ ਆਉਂਦੀ। ਲੇਕਿਨ ਸਰਕਾਰਾਂ ਨੂੰ ਚਾਹੀਦਾ ਕਿ ਚਿੱਟਾ ਬੰਦ ਕਰਨ ਤੇ ਮਤਲਬ ਕਿ ਨੌਜਵਾਨਾਂ ਦੀ ਮੌਤ ਨਾ ਹੋਏ ਜਿਹੜੀ।
ਘਰੋਂ ਕਿੰਨੇ ਦਿਨਾਂ ਤੋਂ ਲਾਪਤਾ ਸੀ?
ਇਹ ਵੀਰਵਾਰ ਦਾ ਜੀ ਤਿੰਨ ਵਜੇ ਦਾ ਲਾਪਤਾ ਹੋਇਆ ਘਰੋਂ।
ਤੇ ਤੁਸੀਂ ਭਾਲ ਕੀਤੀ ਇਹਦੀ?
ਹਾਂਜੀ, ਬਹੁਤ ਜਗ੍ਹਾ ਭਾਲਿਆ, ਮਤਲਬ ਕਿ ਨਹੀਂ ਪਤਾ ਲੱਗਿਆ ਕਿਤੇ ਵੀ, ਤੇ ਅੱਜ ਕਿਸੇ ਨੇ ਫੋਨ ਕੀਤਾ ਕਿ ਤੁਹਾਡਾ ਮਤਲਬ ਕਿ ਇੱਦਾਂ ਇੱਦਾਂ ਬੰਦਾ ਉੱਥੇ ਪਿਆ, ਤੇ ਅਸੀਂ ਆ ਕੇ ਵੇਖਿਆ ਤੇ ਮਤਲਬ ਕਿ ਆਪਣਾ ਹੀ ਬੰਦਾ ਨਿਕਲਿਆ।
ਤੇ ਲਾਗੇ ਸਰਿੰਜਾਂ ਸੁਰਿੰਜਾਂ ਵੀ ਪਈਆਂ?
ਹਾਂਜੀ, ਸਾਰਾ ਕੁਝ ਹੀ ਪਿਆ ਉੱਥੇ ਹੀ। ਜਿੱਦਾਂ ਟੀਕਾ ਲਾਇਆ ਉੱਦਾਂ ਹੀ ਸੁੱਜਿਆ ਪਿਆ।
ਕਿੰਨੇ ਕੁ ਚਿਰ ਤੋਂ ਕਰਦਾ ਸੀ ਚਿੱਟੇ ਦਾ?
ਇਹ ਕਾਫੀ ਚਿਰ ਹੋ ਗਿਆ ਇਹਨੂੰ, ਮਤਲਬ ਕਿ ਅੱਠ ਦਸ ਸਾਲ ਹੀ ਹੋ ਜਾਂਦੇ ਮੇਰੇ ਹਿਸਾਬ ਨਾਲ।
ਅੱਠ ਦਸ ਸਾਲ ਤੋਂ ਚਿੱਟਾ ਖਾ ਰਿਹਾ?
ਹਾਂਜੀ।
ਤੇ ਤੁਸੀਂ ਡੱਕਿਆ ਡੁੱਕਿਆ ਸੈਂਟਰ ਸੁੰਟਰ ਚ ਕਰਾਇਆ?
ਬੜਾ ਡੱਕੀਦਾ ਸੀ, ਮਤਲਬ ਕਿ ਦਾਖਲ ਵੀ ਕਰਵਾਇਆ ਇੱਕ ਦੋ ਵਾਰੀ, ਛੱਡ ਦਿੰਦਾ ਸੀ, ਫੇਰ ਮਤਲਬ ਕਿ ਲੱਗ ਜਾਂਦਾ ਸੀ।
ਤੇ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਮੰਗ ਕਰਦੇ?
ਮਤਲਬ ਕਿ ਮੰਗ ਤੇ ਮੈਂ ਇਹੀ ਕਰਦਾ ਕਿ ਚਿੱਟਾ ਬੰਦ ਹੋਣਾ ਚਾਹੀਦਾ ਵਾ, ਇਹਦੇ ਮਤਲਬ ਕਿ ਬਰਖਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਆਉਣ ਵਾਲੀ ਪੀੜ੍ਹੀ ਜਿਹੜੀ ਬਚੀ ਰਵੇ।
ਤੁਹਾਡਾ ਕੀ ਲੱਗਦਾ?
ਮੇਰਾ ਭਰਾ ਹੀ ਲੱਗਦਾ, ਤਾਏ ਦਾ ਮੁੰਡਾ।
ਤੁਹਾਡਾ ਕੀ ਨਾਮ?
ਅਮਰਦੀਪ ਸਿੰਘ।
ਠੀਕ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਾਕੀ ਅਸੀਂ ਤੇ ਇਹ ਚਾਹੁੰਦੇ ਆ ਵੀ ਚਲੋ ਬੱਚੇ ਨੇ ਗਲਤੀ ਕੀਤੀ, ਉਹਦੀ ਡੈੱਡ ਬੋਡੀ ਪਈ ਰਹੀ ਆ, ਪਰ ਅਸੀਂ ਆਨੇ ਆ ਵੀ ਇਹ ਨਸ਼ਾ ਖਤਮ ਹੋਣਾ ਚਾਹੀਦਾ। ਇੱਕ ਬੱਚੇ ਦੀ ਜਾਨ ਗਈ ਆ, ਕੱਲ ਹੋਰਨਾਂ ਦੀ ਵੀ ਜਾ ਸਕਦੀ ਆ। ਇਹ ਕਰ ਇਹ ਚੀਜ਼ ਨੂੰ ਆਪਾਂ ਦੂਰ ਕਰੀਏ ਸਾਰੇ ਭਰਾ ਰਲ ਮਿਲ ਕੇ, ਜਿੱਥੇ ਕੋਈ ਲੱਭਦਾ ਇਹੋ ਜਿਹਾ ਨਸ਼ੇ ਵਾਲਾ ਬੰਦਾ ਜਾਂ ਕੋਈ ਜਿਹੜਾ ਕੋਈ ਉਹਦੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਕਿਉਂਕਿ ਬੱਚੇ ਦੀ ਜਾਨ ਚਲ ਗਈ ਆ, ਉਹਨੇ ਤੇ ਆਉਣਾ ਨਹੀਂ ਦੁਬਾਰਾ ਹੁਣ ਜਿਹੜਾ ਚਲ ਗਿਆ ਵਿਚਾਰਾ। ਇਹ ਕਰਕੇ ਮੈਂ ਸਾਰੇ ਭਰਾਵਾਂ ਨੂੰ,
ਉਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ, ਨਸ਼ੇ ਤੇ ਨੱਥ ਪਾਈ ਜਾਵੇ।
ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਨਸ਼ੇ ਨੂੰ ਨੱਥ ਪਾਈ ਜਾਵੇ। ਅੱਜ ਕਿਸੇ ਬੱਚੇ ਦੀ ਜਾਨ ਗਈ ਆ, ਕੱਲ੍ਹ ਨੂੰ ਹੋਰ ਦੀ ਵੀ ਜਾਊਗੀ। ਇਹ ਕਰਕੇ ਮੇਰੀ ਇੰਨੀ ਬੇਨਤੀ ਆ ਕਿ ਬਾਕੀ ਬਹੁਤ ਬਹੁਤ ਧੰਨਵਾਦ।
ਆਏ ਆਏ ਵੀਰਵਾਰ ਚਾਰ ਦਿਨ ਹੋ ਗਏ, ਚੌਥੇ ਦਿਨ ਮਿਲਿਆ ਮੇਰਾ ਪੁੱਤ।
ਮਾਤਾ ਜੀ, ਕਿੰਨੇ ਕੁ ਦਿਨਾਂ ਤੋਂ ਨਹੀਂ ਸੀ ਮਿਲ ਰਿਹਾ? ਤੇ ਚਿੱਟਾ ਕਰਦਾ ਸੀ?
ਆਏ, ਪਤਾ ਨਹੀਂ ਵੀਰੇ ਚਿੱਟਾ ਕਰਦਾ ਆ ਕਿ ਨਹੀਂ, ਪਤਾ ਨਹੀਂ ਕੀ ਕਰਦਾ
ਹੁਣ ਪਤਾ ਨਹੀਂ, ਜੋ ਦੱਸਦਾ ਨਹੀਂ ਪੁੱਤ, ਉਹਨੂੰ ਕੀ ਪਤਾ।
ਨਹੀਂ, ਪਹਿਲਾਂ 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 ਵੀ ਨਸ਼ਾ ਨਸ਼ਾ ਕਰਦਾ ਸੀਗਾ?
ਉਹਨੇ। ਆਏ ਆਏ, ਨਹੀਂ ਵੀਰ ਜੀ, ਨਹੀਂ ਕਰਾਇਆ ਕਿਤੇ ਵੀ ਜੀ, ਗੋਲੀਆਂ ਖਾਂਦਾ ਹੀ,
ਸੈਂਟਰ 'ਚ ਦਾਖਲ ਕਰਾਇਆ ਸੀ?
ਉਹ ਸਰਕਾਰੀ ਹਸਪੀਟਲ ਲਿਆ ਕੇ
ਸਰਕਾਰੀ ਚਲੋ ਗੋਲੀਆਂ ਖਾਂਦਾ ਹੀ।
ਨ- ਨਸ਼ਾ ਛਡਾਉਣ ਵਾਲੀਆਂ?
ਚਿੱਟੇ ਜੋਗਾ ਤਾਂ ਪੈਸਾ ਹੀ ਨਹੀਂ ਘਰ ਕੋ ਹੁੰਦਾ
ਹਾਂਜੀ।
ਹਾਂ
ਤੇ ਕਰਨਾ ਕੀ।
ਆਏ ਵੀਰੇ, ਮੈਨੂੰ ਕਹਿੰਦਾ ਮੈਂ ਮੰਮੀ ਮੇਰੇ ਢਿੱਡ ਪੀੜ ਹੁੰਦੀ, ਮੈਂ ਦਵਾਈ ਲਿਆਵਾਂ। ਮੈਂ ਵੀਰਾ ਕਿਹੜੀ ਦਵਾਈ ਲੈ ਕੇ ਬਹਿ ਗਿਆ ਮੇਰਾ ਪੁੱਤ, ਮੈਂ ਤਾਂ ਕਿਉਂ ਦੇ ਸਿਰ ਤੇ ਆ। ਆਏ, ਮੈਨੂੰ ਤਿੰਨ ਦਿਨ ਹੋ ਗਏ, ਚਾਰ ਦਿਨ ਠੀਕ ਨੂੰ ਪੁੱਤ ਨੂੰ, ਮੈਨੂੰ ਰਾਤੀ ਨੀਂਦ ਲੱਗਦੀ। ਆਏ ਵੀਰੇ, ਆਏ ਵੀਰੇ, ਆਏ।
ਹਾਂ ਹਾਂਜੀ ਸਰ, ਬਿਜਲੀ ਘਰ ਡੈਡ ਬੋਡੀ ਮਿਲੀ ਹੈ ਕਿਸੇ ਨੌਜਵਾਨ ਦੀ, ਕੀ ਹੈ ਮੈਂ ਮਾਮਲਾ ਸਰ?
ਇਹ ਵੇਖੋ ਜੀ, ਇਹ ਮੇ- ਮੇਰਾ ਖਿਆਲ ਇਹਨੇ ਨਸ਼ਾ ਕੀਤਾ ਸੀ, ਓਵਰਡੋਜ਼ ਦੀ ਕਰਕੇ ਹੋਈ ਆ ਇਹਨਾਂ ਦੀ। ਕਵਰਦੀਪ ਸਿੰਘ ਦਾ ਹੁਣ ਪਤਾ ਲੱਗਾ ਸਾਨੂੰ, ਅਸੀਂ ਇਹਦੀ ਸ਼ਨਾਖਤ ਕੀਤੀ ਆ ਤੇ ਹੁਣ ਕਵਰਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਆ, ਵਾਸੀ ਤਲਵੰਡੀ ਨਾਲ ਦਾ ਪਿੰਡ ਆ। ਇਹ ਕੋਈ ਨਸ਼ਾ ਕਰਨ ਲੱਗਾ ਸੀ ਆ ਬਿਜਲੀ ਘਰ ਦੇ ਵਿੱਚ ਤੇ ਓਵਰਡੋਜ਼ ਕਰਕੇ ਇਹਦੀ ਮੌਤ ਹੋ ਗਈ ਆ।
ਲਾਗੇ ਸਰਿੰਜਾਂ ਵੀ ਪਈਆਂ ਜੀ।
ਪਈਆਂ ਨੇ, ਆਓ ਪਈ ਵੇਖਿਆ, ਸਿੰਜ ਵੀ ਪਈ ਆ, ਮਿਲੀ ਸਾਨੂੰ ਸਿੰਜ ਵੀ। ਹਾਂਜੀ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਫਿਲਹਾਲ ਜੀ ਅਫਸਰਾਂ ਨੋਟਿਸ ਦਾ ਇਹ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ।